ਕਿੱਥੇ ਰਹਿੰਦੇ ਹੋ?
ਮੈਂ ਕਹਿ ਰਿਹਾ ਫਾਰਵਰਡ ਚੱਲ ਜਾਓ ਤੁਸੀਂ ਪਲੀਜ਼। ਮੇਰੇ ਨਾਲ ਮੇਰੇ ਕੋਲ ਗੱਲ ਤਾਂ ਸੁਣ ਲਓ ਨਾ ਮੈਂ।
ਭਾਜੀ, ਕਿੱਥੇ ਰਹਿੰਦੇ ਹੋ? ਭਾਜੀ, ਕਿੱਥੇ ਰਹਿੰਦੇ ਹੋ? ਗੱਲ ਮੈਂ ਤਾਂ ਹੀ ਸੁਣੂ, ਮੇਰੀ ਗੱਲ ਦਾ ਜਵਾਬ ਦੋਗੇ। ਕਿਹੜੇ ਮਹੱਲੇ 'ਚ ਰਹਿੰਦੇ ਹੋ?
ਭਾਜੀ, ਮੈਂ ਉਹੀ ਗੱਲ ਕਰ ਰਿਹਾ, ਤੁਸੀਂ ਕੰਪਲੀਟ ਮੇਰੇ ਨਾਲ।
ਭਾਜੀ, ਕਿਹੜੇ ਮਹੱਲੇ 'ਚ ਰਹਿੰਦੇ ਹੋ?
ਮੈਂ ਇੱਥੇ ਭਾਜੀ ਬੀਆਰਐਸ ਨਗਰ ਹੀ ਰਹਿੰਦਾ ਮੇਰੀ ਗੱਲ ਮੈਂ
ਕਿੱਥੇ ਬੀਆਰਐਸ ਨੇ ਕਿਹੜੇ ਬਲਾਕ 'ਚ?
ਮੈਂ ਚਲੋ ਠੀਕ ਹੈ, ਤੁਸੀਂ ਪਲੀਜ਼ ਮੇਰੇ ਨਾਲ ਗੱਲ।
ਭਾਜੀ, ਕਿਹੜੇ ਬਲਾਕ 'ਚ?
ਭਾਜੀ, ਇਹ ਨਹੀਂ ਚੰਗਾ ਲੱਗ ਰਿਹਾ, ਪਲੀਜ਼ ਤੁਸੀਂ ਮੈਂ ਉਹੀ ਗੱਲ ਕਰ ਰਿਹਾ ਤੁਸੀਂ।
ਭਾਜੀ, ਮੈਨੂੰ ਵੀ ਚੰਗਾ ਨਹੀਂ ਲੱਗ ਰਿਹਾ। ਮੈਂ ਇੱਕ ਕੁਐਸਚਨ ਇੰਨੀ ਵਾਰੀ ਬੋਲ ਰਿਹਾ, ਤੁਸੀਂ ਇੱਕ ਗੱਲ ਦਾ ਜਵਾਬ ਨਹੀਂ ਦਿੰਦੇ। ਮੈਨੂੰ ਕਿਹੜਾ ਚੰਗਾ ਲੱਗ ਰਿਹਾ ਵੀ ਮੈਂ ਬਾਰ-ਬਾਰ ਰਿਕੁਐਸਟ ਕਰ ਰਿਹਾ ਤੁਹਾਨੂੰ, ਇੰਨਾ ਪੁੱਛ ਰਿਹਾ ਵੀ ਕਿਹੜੇ ਬਲਾਕ 'ਚ ਰਹਿੰਦੇ ਹੋ?
ਆਈ
ਆਈ ਬਲਾਕ। ਤੁਹਾਨੂੰ ਇਹ ਪਤਾ ਵੀ ਇੱਥੇ ਓਰੀਐਂਟ ਦੇ ਪਿੱਛੇ ਕਾਰਪੋਰੇਸ਼ਨ ਦਾ ਕੰਪੈਕਟਰ ਲੱਗਿਆ ਹੋਇਆ? ਪਤਾ ਹੈ ਨਾ?
ਨਹੀਂ, ਮੈਨੂੰ ਐਸੇ ਪਤਾ ਨਹੀਂ, ਮੈਂ ਦੇਖਿਆ ਨਹੀਂ ਸੀ ਕਦੇ।
ਤੁਹਾਡੇ ਘਰੋਂ ਕੋਈ ਕੂੜਾ ਲੈਣ ਆਉਂਦਾ?
ਹਾਂਜੀ ਸਰ।
ਆਪਾਂ ਨੂੰ ਫੇਰ ਸ਼ਰਮ ਨਹੀਂ ਆਉਂਦੀ ਵੀ ਜਿਹੜਾ ਘਰੋਂ ਕੂੜਾ ਲੈਣ ਆਉਂਦਾ ਸੀ ਆ ਉਹਨੂੰ ਹੀ ਦੇ ਦਈਏ?
ਨਹੀਂ ਨਹੀਂ, ਨਹੀਂ, ਉਹਨੂੰ ਵੈਸੇ ਮੈਂ ਦੇਣਾ ਹੁੰਦਾ ਮੈਂ ਉਹ ਭਾਈ ਸਾਹਿਬ ਕਹਿ ਰਿਹਾ, ਭਾਈ ਸਾਹਿਬ ਅੱਜ ਆ ਗਿਆ ਨਹੀਂ ਤਾਂ ਨਹੀਂ, ਮੈਂ ਉਹੀ ਗੱਲ ਕਰ ਰਿਹਾ ਮੈਂ।
ਆ ਫਿਰ ਇੱਥੇ ਕਿਉਂ ਆਏ ਹੋ? ਆਈ ਬਲਾਕ ਕਿੱਧਰ ਆ? ਤੁਸੀਂ ਕਿੱਥੇ ਕੂੜਾ ਸਿੱਟਣ ਆਏ ਹੋ?
ਨਹੀਂ, ਲੱਗਿਆ ਹੋਇਆ ਰੈਗੂਲਰ, ਤੁਸੀਂ ਪੇ ਵੀ ਕਰਦੇ ਹੋ ਉਹਨਾਂ ਨੂੰ, ਮੈਂ ਉਹੀ ਗੱਲ ਕਰ ਰਿਹਾ, ਕੋਈ ਐਸੀ ਗੱਲ ਨਹੀਂ।
ਭਾਜੀ, ਸੌਰੀ, ਤੁਸੀਂ ਪੇ ਨਹੀਂ ਕਰਦੇ ਇਹਦਾ ਮਤਲਬ।
ਪੇ ਕਰਦਾ ਸੀ ਮੈਂ, ਤੁਸੀਂ ਉਹਨਾਂ ਨੂੰ ਗੱਲ ਕਰ ਸਕਦੇ।
ਜੇ ਤੁਸੀਂ ਪੇ ਕਰਦੇ ਹੋਵੋ ਤਾਂ ਤੁਸੀਂ ਆਈ ਬਲਾਕ ਛੱਡ ਕੇ ਇੱਥੇ ਕੂੜਾ